ਹੁਣ ਔਰਤਾਂ ਨੂੰ ਹਰ ਮਹੀਨੇ 2500 ਰੁਪਈਆ ਮਹੀਨਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਅੱਜ 18 ਜਨਵਰੀ ਸ਼ਾਮ ਤੱਕ ਦੀਆਂ 6 ਵੱਡੀਆਂ ਖਬਰਾਂ ਨੇ। 6 ਦੀਆਂ 6 ਖਬਰਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਅਖੀਰ ਤੱਕ ਸੁਣਿਓ। ਪਹਿਲੀ ਖਬਰ ਹੈ ਕਿ ਅੱਜ ਸ਼ੰਭੂ ਖਨੌਰੀ ਮੋਰਚੇ ਤੇ ਲੱਗੇ ਮੋਰਚੇ ਦੀ ਤੇ ਦੂਜੇ ਪਾਸੇ SKM ਭਾਰਤ ਦੀ ਏਕਤਾ ਲਈ ਫਿਰ ਮੀਟਿੰਗ ਹੋਈ ਆ ਪਾਤੜਾਂ ਦੇ ਵਿੱਚ। ਔਰ ਮੀਟਿੰਗ ਚੋਂ ਨਿਕਲਿਆ ਕੀ ਹੈ, ਨਿਚੋੜ ਕੀ ਹੈ, ਇਹ ਤੁਹਾਨੂੰ ਸਾਰੀ ਗੱਲ ਅੱਗੇ ਦੱਸਦੇ ਆ। ਦੂਜੀ ਵੱਡੀ ਖਬਰ ਹੈ ਕਿ ਹੁਣ ਔਰਤਾਂ ਨੂੰ 2500 ਰੁਪਈਆ ਮਹੀਨਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਔਰ ਕੀਤਾ ਕਿਹਨੇ ਆ, ਕਿਵੇਂ ਕੀਤਾ, ਕਦੋਂ ਮਿਲੇਗਾ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ SKM ਨੇ ਮੋਦੀ ਨੂੰ ਚਿੱਠੀ ਲਿਖੀ ਹੈ ਤੇ ਚਿੱਠੀ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਲਿਖ ਦਿੱਤੀਆਂ ਨੇ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਡੇਰਾ ਬਿਆਸ ਦੇ ਵਿੱਚ ਹੁਣ VIP culture ਦੇ ਉੱਪਰ ਰੋਕ ਲਾ ਦਿੱਤੀ ਗਈ ਹੈ। ਮਤਲਬ ਖਾਸ ਲੋਕਾਂ ਨੂੰ ਖਾਸ ਸਮਝਣ ਦੇ ਉੱਪਰ ਰੋਕ ਲਾਈ ਗਈ ਹੈ। ਕਿਵੇਂ ਲਾਈ ਹੈ ਤੇ ਕਦੋਂ ਤੋਂ ਲਾਈ ਹੈ, ਇਹ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਇਸ ਤੋਂ ਅਗਲੀ ਵੱਡੀ ਖਬਰ ਹੈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੁਣ ਬਹੁਤ ਜ਼ਿਆਦਾ ਖਤਰੇ 'ਚ ਆ ਗਈ ਹੈ। ਅੱਜ ਦੁਪਹਿਰੇ ਜੋ ਰਿਪੋਰਟਾਂ ਆਈਆਂ ਨੇ, ਉਹਦੇ ਮੁਤਾਬਕ ਤਾਂ ਉੱਥੇ ਸੋਗ ਛਾ ਗਿਆ, ਪੰਡਾਲ ਗਮਗੀਨ ਹੋਇਆ ਪਿਆ ਖਨੌਰੀ ਬਾਰਡਰ ਦਾ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੇ ਮਾਮਲੇ ਦੇ ਵਿੱਚ ਹੁਣ ਇਰਾਦਾ ਕਤਲ ਦੀ ਧਾਰਾ ਜੋੜ ਦਿੱਤੀ ਗਈ ਹੈ, 307 ਲਾ ਦਿੱਤੀ ਗਈ ਹੈ। ਮਾਮਲਾ ਕੀ ਹੈ, ਮੁੱਦਾ ਕੀ ਹੈ, ਕਿਹਦੇ ਤੇ ਲਾਈ ਗਈ ਹੈ? ਬਹੁਤ ਵੱਡਾ ਰੌਲਾ ਇਸ ਮੁੱਦੇ ਤੇ ਦੁਬਾਰਾ ਪੈ ਗਿਆ। ਇਹਦੇ ਉੱਪਰ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਆ। ਅੱਜ ਏਕਤਾ ਲਈ ਮੀਟਿੰਗ ਹੋਈ ਹੈ। ਜਿਹੜਾ ਖਨੌਰੀ ਬਾਰਡਰ ਤੇ ਮੋਰਚਾ ਲੱਗਾ ਹੈ, ਜਿਹੜਾ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ ਹੈ ਤੇ ਜਿਹੜੇ SKM Bharat ਜਿਹੜਾ ਵੱਖਰੇ ਤੌਰ ਤੇ ਲੜਾਈ ਲੜ ਰਿਹਾ ਹੈ, ਇਹਨਾਂ ਦੇ ਵਿੱਚ ਏਕਤਾ ਦੇ ਲਈ ਪਾਤੜਾਂ ਦੇ ਵਿੱਚ ਮੀਟਿੰਗ ਹੋਈ ਹੈ। ਪਹਿਲਾਂ ਵੀ ਮੀਟਿੰਗ ਹੋਈ, ਉਸ ਤੋਂ ਪਹਿਲਾਂ ਵੀ ਹੋਈ, ਹਰ ਵਾਰੀ ਕਿਹਾ ਜਾਂਦਾ ਰਿਹਾ ਕਿ ਯਤਨ ਕਰ ਰਹੇ ਹਾਂ ਏਕਤਾ ਕਰਨ ਦੇ ਲਈ। ਅੱਜ ਫੇਰ ਮੀਟਿੰਗ ਹੋਈ ਤੇ ਨਿਕਲਿਆ ਕੀ ਹੈ, ਨਿਚੋੜ ਕੀ ਹੈ? ਦੇਖੋ ਜੀ, ਕਿਸਾਨ ਆਗੂਆਂ ਨੇ ਮੀਟਿੰਗ ਕਰਨ ਤੋਂ ਬਾਅਦ ਤਿੰਨ ਚਾਰ ਗੱਲਾਂ ਦੱਸੀਆਂ ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਇਹ ਕਹੀ ਕਿ ਅਸੀਂ ਜਿਹੜੇ ਐਕਸ਼ਨ ਦਿੱਤੇ ਹੋਏ ਨੇ, ਜਿਹੜੇ ਪ੍ਰਦਰਸ਼ਨ ਕਰਨ ਦੇ ਵੱਡੇ ਸੱਦੇ ਨੇ, ਉਹਨਾਂ ਦੇ ਉੱਪਰ ਸਾਂਝੀ ਸਹਿਮਤੀ ਬਣਾ ਲਈ ਹੈ ਔਰ ਹੁਣ 20 ਤਰੀਕ ਨੂੰ ਦੇਸ਼ ਦੇ ਸਾਰੇ ਜਿਹੜੇ MP ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਘਰਾਂ ਦੇ ਘਿਰਾਓ ਕੀਤੇ ਜਾਣਗੇ।
ਤੇ 26 ਜਨਵਰੀ ਨੂੰ ਸੰਵਿਧਾਨ ਦਿਵਸ ਵਾਲੇ ਦਿਨ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੱਢੇ ਜਾਣਗੇ ਔਰ ਇਹ ਤਿੰਨੋਂ ਫੋਰਮ ਸਾਂਝੇ ਤੌਰ ਤੇ ਕਰਨਗੇ। ਸ਼ੰਭੂ ਮੋਰਚਾ, ਖਨੌਰੀ ਮੋਰਚਾ ਤੇ SKM ਭਾਰਤ ਸਾਰੇ ਸਾਂਝੇ ਤੌਰ ਤੇ ਇਹ ਦੋਵੇਂ ਸੱਦੇ ਲਾਗੂ ਕਰਨਗੇ। ਜਿਹੜੀ ਗੱਲ ਹੈ ਏਕਤਾ ਦੀ, ਏਕਤਾ ਬਾਰੇ ਸੂਈ ਅਜੇ ਉੱਥੇ ਹੀ ਫਸੀ ਹੋਈ ਹੈ, ਉਹ ਅੱਗੇ ਨਹੀਂ ਤੁਰੀ। ਆਗੂਆਂ ਨੇ ਅੱਜ ਵੀ ਇਹ ਕਿਹਾ ਜੋ ਪਿਛਲੀ ਮੀਟਿੰਗ 'ਚ ਕਿਹਾ ਸੀ। ਕੀ ਕਿਹਾ? ਵੀ ਅਸੀਂ ਏਕਤਾ ਲਈ ਕੋਸ਼ਿਸ਼ ਕਰ ਰਹੇ ਹਾਂ, ਪਰ ਅਜੇ ਕੁਝ ਕੁ ਸਹਿਮਤੀਆਂ ਨਹੀਂ ਬਣੀਆਂ। ਜਦੋਂ ਉਹ ਬਣ ਜਾਣਗੀਆਂ ਫਿਰ ਏਕਤਾ ਹੋ ਜਾਏਗੀ। ਏਕਤਾ ਅਸੀਂ ਸਾਰੇ ਚਾਹੁੰਦੇ ਹਾਂ। ਇਹੀ ਵਾਰ-ਵਾਰ ਆਗੂ ਸਹਿਬਾਨ ਕਹਿ ਰਹੇ ਨੇ। ਇੱਥੇ ਜਜ਼ਬਾਤੀ ਹੋਣ ਦੀ ਲੋੜ ਨਹੀਂ, ਆਦਰਸ਼ਵਾਦੀ ਹੋਣ ਦੀ ਲੋੜ ਨਹੀਂ। ਸੱਚਮੁੱਚ ਇਹ ਗੱਲ ਇੰਜ ਹੀ ਹੁੰਦੀ ਹੈ। ਵੇਖੋ, ਉਹ ਕੋਈ ਇੱਕ ਅੱਧਾ ਬੰਦਾ ਨਹੀਂਗਾ। ਇੱਥੇ ਪਰਿਵਾਰ ਦੇ ਸਾਰੇ ਜੀ ਇਕੱਠੇ ਕਰਕੇ ਇੱਕੋ ਮੁੱਦੇ ਤੇ ਬਹਾਉਣੇ ਹੋਣ ਨਾ, ਤੇ ਬਹੁਤ ਵਾਰ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ ਨੇ। ਪਰਿਵਾਰ 'ਚ ਜੀ ਭਾਵੇਂ ਪੰਜ ਹੀ ਹੋਣ, ਤੇ ਉਹ ਜਿਹੜੀਆਂ ਇੰਨੀਆਂ ਜਥੇਬੰਦੀਆਂ, ਇੰਨਾ ਥੱਲੇ ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਉਹਨਾਂ ਦਾ ਕੇਡਰ ਹੈ ਤੇ ਤਜਰਬੇਕਾਰ ਆਗੂ ਨੇ, ਵਿਚਾਰਧਾਰਾ, ਸੋਚਾਂ, ਸਿਧਾਂਤ ਅਲੱਗ-ਅਲੱਗ ਨੇ, ਤਾਂ ਐਵੇਂ ਹਵਾ 'ਚੋਂ ਏਕਤਾ ਨਹੀਂ ਹੋ ਜਾਣੀ। ਜੇ ਐਸੀ ਏਕਤਾ ਕਰ ਵੀ ਲਈ ਜਾਵੇ ਜਿਹੜੀ ਸਾਰੇ ਮੁੱਦੇ ਕਲੀਅਰ ਕਰਕੇ ਨਾ ਹੋਵੇ, ਤਾਂ ਵੈਸੇ ਉਸ ਏਕਤਾ ਦਾ ਬਹੁਤਾ ਫਾਇਦਾ ਨਹੀਂ ਹੁੰਦਾ। ਇਹ ਵਾਧੂ ਦਾ ਆਦਰਸ਼ਵਾਦ ਹੁੰਦਾ, ਜਿੰਨਾ ਮਰਜ਼ੀ ਘੋਟ ਲਈਏ। ਆਗੂ ਸੁਹਿਰਦਤਾ ਦੇ ਨਾਲ ਯਤਨ ਕਰ ਰਹੇ ਨੇ, ਚੰਗੀ ਗੱਲ ਹੈ, ਕਰਦੇ ਰਹਿਣਾ ਚਾਹੀਦਾ ਹੈ। ਤੇ ਜਿਹੜੇ ਸੱਦੇ ਸਾਂਝੇ ਕਰ ਲੈਣੇ, ਉਹ ਚੰਗੀ ਗੱਲ ਹੈ। ਜੇ ਮੇਰੇ ਤੋਂ ਪੁੱਛੋ ਨਿਚੋੜ ਕੀ ਨਿਕਲਿਆ, ਤਾਂ ਮੈਨੀ ਜਿੰਨੀ ਕੁ ਮੱਤ ਹੈ ਥੋੜੀ ਬਹੁਤ, ਮੈਂ ਕਹੂੰਗਾ ਇਹ ਏਕਤਾ ਇੰਨੀ ਕੁ ਹੋਣੀ ਹੈ। ਹਾਲ ਦੀ ਘੜੀ ਜਿੰਨੇ ਵਖਰੇਵੇਂ ਬਣ ਚੁੱਕੇ ਆ ਦਿੱਲੀ ਅੰਦੋਲਨ ਤੋਂ ਬਾਅਦ, ਪਹਿਲਾਂ ਵੀ ਸੀ ਵਿਚਾਰਧਾਰਾ ਦੇ, ਸੋਚਾਂ ਦੇ, ਪਰ ਉਸ ਤੋਂ ਬਾਅਦ ਜਿਹੜੇ ਬਣੇ ਨੇ, ਜਿੰਨਾ ਕੁ ਮੈਨੂੰ ਸਮਝ ਆਉਂਦੀ ਹੈ ਕਹਾਣੀ, ਏਕਤਾ ਇਸ ਤੋਂ ਵੱਧ ਅੱਗੇ ਨਹੀਂ ਹੋਣੀ। ਜੇ ਕੋਈ ਇਹ ਸੋਚੇ ਕਿ ਇੱਕੋ ਫੋਰਮ ਦੇ ਵਿੱਚ ਸਾਰੇ ਫੋਰਮ ਆ ਜਾਣਗੇ, ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਸੱਦੇ ਸਾਂਝੇ ਹੋਣਗੇ, ਸੰਘਰਸ਼ ਸਾਂਝਾ ਹੋ ਸਕਦਾ ਹੈ ਤੇ ਤਾਲਮੇਲ ਵੀ ਐਕਸ਼ਨ ਹੋ ਸਕਦੇ ਨੇ, ਪਰ ਸ਼ਾਇਦ ਕਾਫੀ ਸਾਰੀਆਂ ਜਥੇਬੰਦੀਆਂ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਪੋਜੀਸ਼ਨਾਂ ਲੈ ਕੇ ਬੈਠੀਆਂ ਨੇ ਤੇ ਜਿਹੜੀ ਏਕਤਾ ਪੰਜਾਬ ਦੇ ਲੋਕ ਆਦਰਸ਼ਵਾਦੀ ਤਰੀਕੇ ਨਾਲ ਜਾਂ ਹਵਾਈ ਤਰੀਕੇ ਨਾਲ ਵੇਖਣੀ ਚਾਹੁੰਦੇ ਨੇ ਵੀ ਐਂ ਐਲਾਨ ਹੋ ਜੇ ਵੀ ਲਓ ਜੀ ਅਸੀਂ ਇੱਕ ਹੋ ਗਏ ਹਾਂ। ਕਈ ਬੇਲੀ ਤਾਂ ਇਹ ਕਹਿ ਦਿੰਦੇ ਨੇ ਵੀ ਇਹ ਸਾਰੀਆਂ ਜਥੇਬੰਦੀਆਂ ਢਾਹ ਕੇ ਤੇ ਇੱਕੋ ਜਥੇਬੰਦੀ ਬਣਾ ਲੈਣ। ਅਸਲ ਦੇ ਵਿੱਚ ਇਹ ਹਵਾ 'ਚ ਡਾਂਗਾਂ ਨੇ, ਇਹ ਹਕੀਕਤ ਮੁਖੀ ਗੱਲਾਂ ਨਹੀਂ ਗੀਆਂ, ਇੰਜ ਨਹੀਂ ਹੋ ਸਕਦਾ ਹੁੰਦਾ, ਕਿਉਂਕਿ ਹਵਾਈ ਗੱਲਾਂ ਹੋਰ ਹੁੰਦੀਆਂ ਨੇ। ਇੱਥੇ ਤਾਂ ਜੇ ਪੁੱਤਾਂ ਨੂੰ ਕੋਈ ਕਹਿ ਦੇ ਵੀ ਸਾਰਾ ਕੰਟਰੋਲ ਘਰ ਦਾ ਭਾਪੇ ਦੇ ਹੱਥ ਦੇ ਦਈਏ, ਪੁੱਤ ਨਹੀਂ ਮੰਨਦੇ, ਨਹੀਂ ਮੰਨਦੇ। ਇਹ ਸੱਚੀ ਗੱਲ ਆ, ਮੰਨੋ ਜਾਂ ਨਾ ਮੰਨੋ। ਤਾਂ ਉਹ ਤਾਂ ਜਥੇਬੰਦੀਆਂ ਨੇ, ਤੇ ਜਿੰਨੀ ਕਰ ਰਿਹਾ ਕੋਸ਼ਿਸ਼, ਚਲੋ ਵਧੀਆ। ਹੁਣ ਅਗਲੀ ਗੱਲ ਹੈ ਕਿ SKM ਭਾਰਤ ਨੇ ਚਿੱਠੀ ਲਿਖੀ ਹੈ ਮੋਦੀ ਸਾਹਿਬ ਨੂੰ। ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਡੱਲੇਵਾਲ ਦੀ ਸਿਹਤ ਹੋ ਰਹੀ ਆ ਬਹੁਤ ਗੰਭੀਰ, ਡੱਲੇਵਾਲ ਨੂੰ ਜ਼ਿੰਦਗੀ ਦਾ ਖਤਰਾ ਹੈ ਔਰ 111 ਕਿਸਾਨ ਹੋਰ ਉੱਥੇ ਮਰਨ ਵਰਤ ਤੇ ਬਹਿ ਗਏ ਨੇ ਤੇ ਮੋਦੀ ਸਾਹਿਬ ਚੁੱਪ ਨੇ। ਉਹਨਾਂ ਨੇ ਬਿਲਕੁਲ ਮੂਕ ਚੁੱਪ ਕਿਉਂ ਧਾਰੀ ਹੋਈ ਹੈ? ਚਿੱਠੀ ਲਿਖ ਕੇ ਆਗੂਆਂ ਨੇ ਮੰਗ ਕੀਤੀ ਹੈ। ਸੰਯੁਕਤ ਮੋਰਚਾ ਭਾਰਤ ਜਿਹੜਾ ਵੱਖਰੇ ਤੌਰ ਤੇ ਲੜਿਆ, ਉਹਨਾਂ ਨੇ ਚਿੱਠੀ ਲਿਖੀ ਮੋਦੀ ਸਾਹਿਬ ਨੂੰ। ਉਹਦੇ 'ਚ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਵੱਲ ਸ਼੍ਰੀਮਾਨ ਜੀ ਧਿਆਨ ਦਿਓ, ਕਿਸਾਨਾਂ ਦੀਆਂ ਮੰਗਾਂ ਨੂੰ ਸੁਣੋ, ਐ ਤੁਸੀਂ ਚੁੱਪ ਨਾ ਧਾਰੋ, ਇਹ ਚੁੱਪ ਬਹੁਤ ਖਤਰਨਾਕ ਹੈ। ਪਹਿਲਾਂ ਵੀ ਤੁਸੀਂ 13 ਮਹੀਨੇ 750 ਦੇ ਕਰੀਬ ਕਿਸਾਨਾਂ ਦੀ ਸ਼ਹਾਦਤਾਂ ਨੂੰ ਵੇਖਿਆ, ਫਿਰ ਜਾ ਕੇ ਤੁਸੀਂ ਕਾਨੂੰਨ ਵਾਪਸ ਲਏ ਤੇ ਹੁਣ ਚਿੱਠੀ ਲਿਖੀ ਗਈ ਹੈ ਕਿ ਕਿਸਾਨਾਂ ਵੱਲ ਧਿਆਨ ਦਿੱਤਾ ਜਾਵੇ, ਕਿਸਾਨਾਂ ਦੀਆਂ ਮੰਗਾਂ ਨੂੰ ਸੁਣੋ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਪ੍ਰਧਾਨ ਮੰਤਰੀ ਮੋਦੀ ਮਾਮਲੇ ਦੇ ਵਿੱਚ ਹੁਣ 307 ਦੀ ਧਾਰਾ ਜੋੜ ਦਿੱਤੀ ਗਈ ਹੈ। ਮਾਮਲਾ ਕੀ ਹੈ? ਮਾਮਲਾ ਇਹ ਹੈ ਮਿੱਤਰੋ, ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ ਸੀ ਪੰਜਾਬ, ਤੁਹਾਨੂੰ ਯਾਦ ਹੋਣਾ ਜਦੋਂ ਅਜੇ ਨਵੇਂ-ਨਵੇਂ ਖੇਤੀ ਕਾਨੂੰਨ ਵਾਪਸ ਲਏ ਸੀ ਔਰ ਉਦੋਂ ਚਰਨਜੀਤ ਚੰਨੀ ਇੱਥੇ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਕਾਂਗਰਸ ਦੀ ਸਰਕਾਰ ਸੀ, ਤਾਂ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆਏ। ਫਿਰੋਜ਼ਪੁਰ ਦੇ ਵਿੱਚ ਉਹਨਾਂ ਨੇ ਇੱਕ ਉਦਘਾਟਨ ਕਰਨਾ ਸੀਗਾ, ਕਿਸਾਨ ਵਿਰੋਧ ਕਰ ਰਹੇ ਸੀ ਔਰ ਉੱਥੇ ਫਿਰ ਕੀ ਹੋਇਆ, ਮੀਂਹ ਪੈ ਰਿਹਾ ਸੀ ਤੇ ਮੋਦੀ ਸਾਹਿਬ ਨੂੰ ਬਿਨਾਂ ਰੈਲੀ ਕੀਤੇ ਵਾਪਸ ਜਾਣਾ ਪਿਆ ਸੀ। ਉਦੋਂ ਮਾਮੂਲੀ ਧਾਰਾਵਾਂ ਪ੍ਰਦਰਸ਼ਨਕਾਰੀਆਂ ਦੇ ਉੱਪਰ ਲਾਈਆਂ ਗਈਆਂ ਸੀ ਤੇ ਸੁਰੱਖਿਆ ਨੂੰ ਖਤਰਾ ਦੱਸਦਿਆਂ ਮੋਦੀ ਸਾਹਿਬ ਬਿਨਾਂ ਰੈਲੀ ਕੀਤੇ ਵਾਪਸ ਗਏ ਸੀ। ਸ਼ਾਇਦ ਕਿਸੇ ਪ੍ਰਧਾਨ ਮੰਤਰੀ ਦੇ ਨਾਲ ਐਦਾਂ ਪਹਿਲੀ ਵਾਰ ਹੋਇਆ ਹੋਣਾ ਕਿ ਜਿਹੜੇ ਕੰਮ ਲਈ ਉਹ ਗਏ ਉੱਥੇ ਪਹੁੰਚ ਹੀ ਨਹੀਂ ਸਕੇ ਤੇ ਅੱਧ ਚੋਂ ਵਾਪਸ ਜਾਣਾ ਪਿਆ। ਪਰ ਉਸ ਤੋਂ ਬਾਅਦ ਉਦੋਂ ਤਾਂ ਕੁਝ ਕੁ ਧਾਰਾਵਾਂ ਲਾ ਕੇ ਪ੍ਰਦਰਸ਼ਨਕਾਰੀਆਂ ਦੇ ਉੱਪਰ ਕੇਸ ਦਰਜ ਕੀਤਾ ਗਿਆ। ਉਸ ਤੋਂ ਬਾਅਦ ਇਨਕੁਆਰੀਆਂ ਹੋਈਆਂ, 5-6 ਪੁਲਿਸ ਅਫਸਰਾਂ ਤੇ ਗਾਜ ਗਿਰੀ ਤੇ ਹੁਣ ਦੱਸਿਆ ਜਾ ਰਿਹਾ ਕਿ 26-27 ਕਿਸਾਨਾਂ ਦੇ ਉੱਪਰ 307 ਦੀ ਧਾਰਾ ਲਾਈ ਜਾ ਰਹੀ ਹੈ। ਇਹ ਕਿਹਾ ਜਾ ਰਿਹਾ ਵੀ ਇਹਨਾਂ ਕਿਸਾਨਾਂ ਨੇ ਜਿੱਥੋਂ ਮੋਦੀ ਸਾਹਿਬ ਦਾ ਕਾਫਲਾ ਲੰਘ ਰਿਹਾ ਸੀ ਉੱਥੇ ਪ੍ਰਦਰਸ਼ਨ ਕੀਤਾ ਸੀ, ਝੰਡੇ ਦਿਖਾਏ ਸੀ, ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਕਰਕੇ 307 ਇਰਾਦਾ ਏ ਕਤਲ, ਮਤਲਬ ਕਤਲ ਕਰਨ ਦਾ ਇਰਾਦਾ, ਉਹ ਧਾਰਾਵਾਂ ਜਿਹੜੀਆਂ ਨੇ ਲਾਈਆਂ ਗਈਆਂ ਨੇ। ਉਧਰ ਕਿਸਾਨਾਂ ਨੇ ਕਿਹਾ ਵੀ ਇਹ ਸ਼ਰੇਆਮ ਤੇ ਸਰਾਸਰ ਧੱਕਾ ਹੈ। ਕਿਸਾਨਾਂ ਨੇ ਕਿਹਾ ਕਿ ਮੋਦੀ ਸਾਹਿਬ ਨੂੰ ਕਤਲ ਕਰਨ ਦੇ ਇਰਾਦੇ ਨਾਲ ਤਾਂ ਛੱਡੋ, ਅਸੀਂ ਛੂਹਣ ਤੱਕ ਦੇ ਇਰਾਦੇ ਨਾਲ ਵੀ ਨਹੀਂ ਗਏ। ਅਸੀਂ ਤਾਂ ਸਿਰਫ ਪ੍ਰਦਰਸ਼ਨ ਕਰ ਰਹੇ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਕਿਸਾਨ ਉਹਨਾਂ ਦੀਆਂ ਨੀਤੀਆਂ ਨਾਲ ਸਹਿਮਤ ਨਹੀਂ। ਔਰ ਕਿਸਾਨਾਂ ਨੇ ਇਹ ਕਿਹਾ ਕਿ ਮੋਦੀ ਸਾਹਿਬ ਇਸ ਕਰਕੇ ਰੈਲੀ ਤੋਂ ਬਿਨਾਂ ਵਾਪਸ ਚਲੇ ਗਏ ਕਿਉਂਕਿ ਰੈਲੀ 'ਚ ਬੰਦੇ ਇਕੱਠੇ ਨਹੀਂ ਸੀ ਹੋਏ, ਕੁਰਸੀਆਂ ਖਾਲੀ ਸੀ। ਕਿਸਾਨ ਆਗੂ ਕਹਿ ਰਹੇ ਨੇ ਕਿ ਜੇਕਰ ਉਹ ਰੈਲੀ 'ਚ ਆਉਂਦੇ ਤਾਂ ਬਹੁਤ ਵੱਡੀ ਇਨਸਲਟ ਸੀ, ਬੇਇੱਜ਼ਤੀ ਸੀ, ਇਸ ਕਰਕੇ ਉਹ ਵਾਪਸ ਚਲੇ ਗਏ। ਪਰ ਬਾਅਦ ਦੇ ਵਿੱਚ ਗੱਲ ਇਹ ਬਣਾ ਦਿੱਤੀ ਗਈ ਵੀ ਕਿਸਾਨਾਂ ਤੋਂ ਖਤਰਾ ਸੀ ਤਾਂ ਵਾਪਸ ਚਲੇ ਗਏ। ਪਰ ਹੁਣ 307 ਦਾ ਜਿਹੜੀਆਂ ਧਾਰਾਵਾਂ ਜੋੜੀਆਂ ਗਈਆਂ ਨੇ, ਉਹਨਾਂ ਦੇ ਉੱਪਰ ਸੰਯੁਕਤ ਕਿਸਾਨ ਮੋਰਚੇ ਤੋਂ ਲੈ ਕੇ ਤੇ ਸ਼ੰਭੂ ਖਨੌਰੀ ਮੋਰਚੇ ਤੱਕ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਇਹ ਆਖਿਆ ਗਿਆ ਕਿ ਇਸ ਨੀਤੀ ਦਾ ਡਟਵਾਂ ਵਿਰੋਧ ਕੀਤਾ ਜਾਵੇਗਾ। ਹੁਣ ਅਗਲੀ ਵੱਡੀ ਖਬਰ ਹੈ ਡੇਰਾ ਬਿਆਸ। ਡੇਰਾ ਬਿਆਸ ਜਿਹੜਾ ਮਾਝੇ ਦੇ ਵਿੱਚ ਸਥਿਤ ਹੈ ਔਰ ਵੱਡਾ ਡੇਰਾ ਹੈ, ਕਰੋੜਾਂ ਲੋਕ ਉਹਦੇ ਨਾਲ ਜੁੜੇ ਨੇ। ਉੱਥੇ ਇਹ ਖਬਰ ਆ ਰਹੀ ਹੈ ਕਿ ਵੀਆਈਪੀ ਕਲਚਰ ਖਤਮ ਕੀਤਾ ਜਾ ਰਿਹਾ ਹੈ। ਕਹਿੰਦੇ ਨੇ ਕਿ ਪਹਿਲਾਂ ਉੱਥੇ ਵੀਆਈਪੀ ਕਲਚਰ ਚੱਲਦਾ ਰਿਹਾ ਹੈ, ਹੁਣ ਖਤਮ ਕੀਤਾ ਜਾ ਰਿਹਾ ਹੈ। ਪਹਿਲਾਂ ਕਿਵੇਂ ਚੱਲਦਾ ਸੀ? ਕਹਿੰਦੇ ਪਹਿਲਾਂ ਜਦੋਂ ਕੋਈ ਖਾਸ ਬੰਦੇ, ਵੀਆਈਪੀ ਬੰਦੇ ਆਉਂਦੇ ਸੀ ਤਾਂ ਆਮ ਜਿਹੜੀ ਸੰਗਤ ਹੈ ਉੱਥੇ ਜਾਂਦੀ, ਉਹਨਾਂ ਨੂੰ ਅਲੱਗ ਬਿਠਾਇਆ ਜਾਂਦਾ ਸੀ ਤੇ ਉਹ ਖਾਸ ਵੀਆਈਪੀ ਬੰਦਿਆਂ ਨੂੰ ਅਲੱਗ ਬਿਠਾਇਆ ਜਾਂਦਾ ਸੀ। ਪਰ ਹੁਣ ਤੋਂ ਇੰਜ ਨਹੀਂ ਕੀਤਾ ਜਾਇਆ ਕਰੇਗਾ। ਉਹ ਜਿਹੜੇ ਵੀਆਈਪੀ ਨੇ ਉਹਨਾਂ ਨੂੰ ਵੀ ਆਮ ਲੋਕਾਂ ਦੇ ਨਾਲ ਆਮ ਥਾਂ ਤੇ ਬਿਠਾਇਆ ਜਾਇਆ ਕਰੇਗਾ। ਪਰ ਇੱਥੇ ਕੁਝ ਸਵਾਲ ਵੀ ਉੱਠਦੇ ਨੇ, ਜਦੋਂ ਹੁਣ ਤੱਕ ਇੰਜ ਨਹੀਂ ਕੀਤਾ ਗਿਆ ਤਾਂ ਕਿਉਂ ਨਹੀਂ ਕੀਤਾ ਗਿਆ? ਕੀ ਗੱਲ, ਜੇਕਰ ਉਹ ਇੰਨੀ ਸ਼ਰਧਾ ਨਾਲ ਲੋਕ ਜਾਂਦੇ ਨੇ ਡੇਰੇ ਬਿਆਸ।